ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਖੇਤ ਦੇ ਵਿੱਚ। ਮੀਂਹ ਦੇਖਦੇ ਹਾਂ, ਥੋੜ੍ਹਾ ਹੀ ਪਿਆ, ਕੋਈ ਜ਼ਿਆਦਾ ਨਹੀਂ ਹੈਗਾ ਤੇ ਪਿਆ ਜ਼ਰੂਰ ਹੈ, ਬਚਾਓ ਰਹਿ ਗਿਆ। ਤੇ ਵੱਟਾਂ ਦੇਖੋ ਸਾਈਡਾਂ ਤੋਂ ਸੁੱਕੀਆਂ ਨੇ ਹਲੇ, ਕੰਮ ਚਲਾਉਣ ਲੱਗੇ ਆ, ਦੇਖਦੇ ਆ ਵੀ ਚੱਲਦਾ ਕੀ ਹੁੰਦਾ। ਜ਼ਿਆਦੇ ਨਹੀਂ ਹੈਗਾ ਤੇ ਦਿਖਾਉਂਦਾ 3 ਵਜੇ ਤੋਂ ਬਾਅਦ ਜ਼ਿਆਦੇ। ਆ ਜੀ ਮਸ਼ੀਨ ਨੂੰ ਗੇੜਾ ਠੇਕੇਦਾਰ ਸਾਹਿਬ ਨੇ। ਥੱਲੇ ਕਰ ਲੈ, ਲਿਫਟ ਬੰਨ੍ਹੀ ਫਿਰਦਾ। ਅੱਜ ਥੋੜ੍ਹੀ ਜਿਹੀ ਡਲੀ ਘੱਟ ਉੱਠੂਗੀ ਹਲੇ ਮੀਂਹ ਪਏ ਕਰਕੇ। ਨਰਮ ਹੋ ਗਈਆਂ ਵੱਟਾਂ। ਸਹੌਲੀ ਪਹੁੰਚੇ ਹਾਂ, ਹਵਾ ਬਹੁਤ ਤੇਜ਼ ਚੱਲਦੀ ਹੈ ਦੇਖੋ। ਤੇ ਕਣਕਾਂ ਜਿਹੜੀਆਂ ਨੂੰ ਲੱਗਿਆ ਪਾਣੀ, ਉਹ ਤਾਂ ਇਦਾਂ ਵਟੇ ਖਲਾਤੇ। ਆਹ ਲਓ ਜੀ, ਆਹ ਤਾਂ ਤਕਰੀਬਨ ਬਹੁਤ ਸਿੱਧੀ ਖੜੀ ਆ ਹਲੇ। ਆਹ ਦੇ ਇੱਧਰ ਪਰੇ ਪਰਲੇ ਪਾਸੇ ਖੜੀ ਨਹੀਂ। ਤੇ ਆਪਾਂ ਆਏ ਆ ਦੇਖਣ, ਗੇੜਾ ਮਾਰਨ ਵੀ ਸੂਰਾਂ ਨੇ ਤਾਂ ਨਹੀਂ ਕੋਈ ਕਾਰਵਾਈ ਪਾਈ ਸਾਡੇ ਉਹਨਾਂ ਦੇ ਕਣਕ ਦੇ ਲਵੇ, ਪਹਿਲਾਂ ਪਾਤੀ ਸੀਗੀ, ਉਹੀ ਦੇਖਣ ਆਏ ਆ 2 ਦਿਨ ਬਾਅਦ ਹੁਣ। ਨਾਲੇ ਮੂਹਰੇ ਮੱਕੀ ਪਲਾਟ ਜੰਮਿਆ ਆ ਥੋੜ੍ਹਾ ਥੋੜ੍ਹਾ, ਬਰੋਬਰ ਜੇ ਖੜਾ। ਤੇ ਦੇਖਦੇ ਆ ਹੁਣ ਕਿੱਦਾਂ ਹਿਸਾਬ ਕਿਤਾਬ, ਗੇੜਾ ਮਾਰ ਕੇ ਆਉਂਦੇ ਆ ਚਾਰ ਚੁਫੇਰੇ ਪਲਾਟ ਦੇ। ਹਲੇ ਤੱਕ ਤਾਂ ਬਚਾਓ ਆ, ਜਿੱਥੇ ਤੱਕ ਆਪਾਂ ਗਏ ਆ ਪਹਿਲਾਂ ਨਹੀਂ, ਪੁਰਾਣਾ ਹੀ ਕਰਿਆ ਵਾ ਕੰਮ ਜਿਹੜਾ ਕਰਿਆ, ਨਵਾਂ ਨਹੀਂ, ਹਲੇ ਤੋਂ ਬਚਾਓ ਆ। ਆਹ ਜਿਹੜਾ ਚਿੱਟਾ ਝਾਕਦਾ ਸਾਰਾ ਕੱਲਰ ਹੈ, ਇਹ ਕੱਲਰ ਹੀ ਹੈ ਜਮਾਂ ਹੀ। ਦੇਖੋ ਬਾਕੀ ਸਾਰਾ ਪਲਾਟ ਰੌਣੀ ਨਾਲ ਐਨ ਨਰਮ ਹੋਇਆ ਪਿਆ ਤੇ ਉਹਨੂੰ ਸਲਾਬ ਵੀ ਨਹੀਂ ਹੋਈ। ਇੱਕਣੇ ਆਹ ਪਲਾਟ ਚ ਦੇਖੋ, ਹਫ਼ਤੇ ਤੋਂ ਉੱਤੇ ਹੋ ਗਿਆ ਨਾਲੇ ਪਾਣੀ ਲਾਏ ਨੂੰ, ਸੁਹਾਗਾ ਵੱਜਿਆ ਪਿਆ ਕਣਕ ਦਾ। ਕੱਲ੍ਹ ਦੀ ਯਾਰ ਅੱਜ ਦੀ ਹਵਾ ਨਾਲੇ ਖਾਸੀ ਹਿੱਲ ਗਈ। ਚਲੋ, ਜੋ ਹੋਣਾ ਪ੍ਰਮਾਤਮਾ ਨੇ ਕਰਨਾ, ਉਹੀ ਹੋਣਾ, ਹੋਰ ਤਾਂ ਕੋਈ ਹੱਲ ਨਹੀਂ। ਹੁਣ ਦੇਖੀ ਜਾਂਦੀ ਹੈ ਜੋ ਬਣਨਾ। ਹਲੇ ਠੀਕ ਹੈ ਆ, ਚੱਕ ਲੂਗੀ ਸਿਰ ਮਾੜਾ ਮੋਟਾ। ਜਾਣੀ ਪ੍ਰੈਸ ਤਾਂ ਜਦ ਹੋਊਗੀ ਤਾਂ ਇਹਦਾ ਮਤਲਬ ਸਾਰੀ ਹੋ ਜਾਂਦੀ ਹੁੰਦੀ ਹੈ ਇਹ ਹੌਲੀ ਹੌਲੀ।
ਨਾਲੇ ਹਫ਼ਤੇ ਤੋਂ ਉੱਤੇ ਹੋ ਗਿਆ ਆਪਾਂ ਨੂੰ ਪਾਣੀ ਲਾ ਕੇ ਗਇਆਂ ਨੂੰ। ਸਹੌਲੀ ਵੀ ਮੱਕੀ ਜੰਮ ਆਈ ਜੀ, ਆ ਗਈ ਬਰੋਬਰ। 2 ਦਿਨ ਚ ਖੇਤ ਭਰ ਜਾਣਗੇ ਸਾਰੇ ਵਧੀਆ। ਤੇ ਕਾਫੀ ਛਿਆੜਾਂ ਦੇਖੋ ਨਿਕਲੇ ਹੋਏ ਨੇ। ਆਹ ਦੇ। ਤਕਰੀਬਨ ਸਾਰੀ ਉਹ ਇਦਾਂ ਹੀ ਹੈ, ਇੰਨੀ ਕੁ ਨਿਕਲੀ ਵੀ, ਜਿਹੜੀ 2 ਦਿਨ ਪਹਿਲਾਂ ਦੀ ਹੈ ਤੇ 2 ਦਿਨ ਬਾਅਦ ਦੀ ਆ, ਬਰੋਬਰ ਹੀ ਆ ਤਕਰੀਬਨ। ਦੇ ਵਿੱਚ ਵੱਧ ਨਿਕਲੀ ਹੋਈ ਆ, ਸਾਰਿਆਂ ਨਾਲੋਂ ਪਹਿਲਾਂ ਪਲਾਟ ਬਿਜਾਈ ਦਾ ਇਹ ਹੈ। ਇਹ ਤਕਰੀਬਨ ਸਾਰਾ ਹੀ ਵਿੱਚ ਕੱਖ ਵੀ ਜਮਾਇਆ ਨਿਕਲਿਆ ਦੁਬਾਰੇ ਮੱਕੀ 'ਚ ਵੀ ਜਮਾਇਆ। ਖੇਤ ਦੀ ਵੱਧ ਤਸੱਲੀ ਹੋਈ ਹੈ। ਦੇਖੋ, ਇਹ 'ਚ ਪਾਣੀ ਵੀ ਖੜਾ। ਇਹ ਸਾਰੇ ਦਾ ਹੀ ਕੋਈ ਉਧਰ ਨੂੰ, ਕੋਈ ਉਧਰ ਨੂੰ। ਆਹ ਪਲਾਟ ਦੀ ਵੀ ਕੱਟਤੀ, ਘੰਟਾ ਕੁ ਲਾਇਆ ਬੰਦਿਆਂ ਨੇ। ਦੇਖੋ, ਇੰਨੇ ਬੰਦੇ ਚਾਹੀਦੇ ਤੁਰੇ ਆਉਂਦੇ ਨੇ। 20 ਤੋਂ 25 ਫਾਂਟਾਂ ਕੱਟੀਆਂ ਜਾ ਰਹੀਆਂ, ਫੇਰ ਨਿਬੜਦਾ ਕੰਮ। 2 ਕਿੱਲਿਆਂ ਦੇ ਗੇੜ ਨੇ, ਡੇਢ ਕੁ ਘੰਟਾ ਮੈਨੂੰ ਲੱਗਦਾ ਨਹੀਂ ਲਾਇਆ ਨਹੀਂ ਹੈ। ਆਪਾਂ ਜਦ ਸਹੌਲੀ ਨੂੰ ਗਏ ਆ ਉਦੋਂ 2 ਘੰਟੇ ਦੇ ਵਿੱਚ ਵਿੱਚ ਮੁੜ ਆਏ, ਬਸ ਡੇਢ ਤੋਂ ਵੀ ਜ਼ਿਆਦੇ ਆ ਕੇ ਲੱਗੇ ਤੇ। ਬਾਕੀ ਪਲਾਟ ਪਿਆ ਸਾਫ ਸੁਥਰਾ, ਬਿਨਾਂ ਕਬਾੜ ਔਰ ਕੱਖਾਂ ਤੋਂ ਓਕੇ ਆ, ਰਿਪੋਰਟ ਪੂਰਾ ਘੈਂਟ ਆ, ਕਿਉਂਕਿ 5-6 ਸਾਲ ਲਗਾਤਾਰ ਹੋ ਗਏ ਆਲੂ ਲੱਗਦਿਆਂ ਨੂੰ, ਇਸ ਕਰਕੇ ਕਬਾੜ ਨਹੀਂ ਹੁੰਦਾ। ਤੇ ਪਟਾਈ ਬਹੁਤ ਸੋਹਣੀ ਹੋਈ ਹੈ ਪਲਾਟ ਦੀ, ਭੁਰਿਆ ਪਿਆ ਜਮਾਂ ਹੀ, ਜਿਵੇਂ ਆਲੂ ਤਾਜ਼ੇ ਬੀਜੇ ਹੁੰਦੇ ਨੇ, ਐਂ ਪਈਆਂ ਨੇ ਵੱਟਾਂ ਦੇ ਲੋ। ਤਿੰਨ ਚਾਰ ਲੱਗ ਵੀ ਗਏ। ਪੋਲੀਆਂ ਪੋਲੀਆਂ ਵੱਟਾਂ ਪਈਆਂ, ਲਓ ਕਰੋ ਚੈੱਕ ਮਿੱਟੀ ਲਓ। ਮੌਸਮ ਇਦਾਂ ਦਾ ਹੋਇਆ ਪਿਆ ਅੱਜ। ਸਵੇਰੇ ਥੋੜ੍ਹੀ ਜਿਹੀ ਬਾਰਿਸ਼ ਹੋਈ ਤੀ ਤੇ ਹੁਣ ਫੇਰ ਬੱਦਲਵਾਈ ਹੋ ਗਈ ਤੇ ਟਰਾਲੀ ਲੋਡ ਕਰਕੇ ਠੇਕੇਦਾਰ ਲੈ ਗਿਆ ਜਿਹੜੇ ਸਵੇਰ ਦੇ ਪੱਟੇ ਤੇ, ਕਿਉਂਕਿ ਟਰਾਲੀ ਰਾਤ ਦੀ ਰਹਿੰਦੀ ਆ, ਉਹ ਪੂਰੀ ਕਰਨੀ ਆ। ਤੇ ਦੂਆ ਇੱਧਰ ਕੰਮ ਚੱਲੇ ਰਿਹਾ ਨਾਲ ਹੁੰਦੇ।
ਲੱਗੇ ਹੋਏ ਨੇ ਖਾਲ ਖੂਲ ਤੰਦੀਆਂ ਤੁੰਦੀਆਂ ਸੈਟਿੰਗ ਕਰਨ, ਫਿਰ ਲਾਉਣਾ ਪਾਣੀ। ਤੇ ਬਾਰਿਸ਼ ਪਈ ਆ ਆਪਣੇ ਮਾੜੀ ਜੀ, ਨਾ ਮਾਤਰ ਜੀ, ਬਚਾਓ ਰਹਿ ਗਿਆ, ਪਰਮਾਤਮਾ ਨੇ ਭਲੀ ਕਰੀ ਆ। ਬਹੁਤ ਏਰੀਏ ਦੇ ਵਿੱਚ ਦੇਖਣ ਨੂੰ ਆਇਆ ਵੀ ਗੋਲੇਮਾਰੀ ਵੀ ਹੋਈ ਆ, ਪਰ ਆਪਣੇ ਬਚਾਓ ਆ, ਪਰਮਾਤਮਾ ਦੀ ਸੁੱਖ ਆ। ਤੇ ਲੱਗੇ ਨੇ ਮੱਕੀ ਦੀਆਂ ਕੋਏ ਤੰਦੀਆਂ ਸੈਟਿੰਗ ਕਰਨ, ਖਾਲ ਖੂਲ ਪਾਤੇ ਤੇ ਉਹ ਤੋਂ ਬਾਅਦ ਪਾਣੀ ਚੱਲੂਗਾ ਇੱਕ ਅੱਧਾ ਦਿਨ ਦੇਖ ਕੇ। ਤੇ ਆ ਬੱਦਲ ਜਿਹਾ ਉਰੇ ਪਰੇ ਹੋ ਜਾਵੇ, ਫਿਰ ਲਾਵਾਂਗੇ ਪਾਣੀ। ਤੇ ਉੱਪਰੋਂ ਕੰਡ ਜੀ ਤਾਂ ਹੋਏ ਗਈ ਮਾੜੀ ਜੀ, ਬਾਹਲੀ ਨਹੀਂ ਜਾਣੀ, ਥੋੜੀ ਜੀ ਉਹ ਨਾਰਮਲ ਜੀ, ਇੰਨੀ ਕੁ ਤਾਂ ਝੱਲ ਜਾਂਦੀ ਆ ਮੱਕੀ, ਬਥੇਰੀ ਸਖਤ ਹੁੰਦੀ ਆ, ਮਜ਼ਬੂਤ ਹੁੰਦੀ ਆ, ਇਹਨੇ ਕਰ ਦੇਣਾ ਕੰਮ, ਚੱਕ ਦੇਣੀ ਆ ਇੰਨੀ ਕੁ ਪੇਪੜੀ ਤਾਂ। ਬਾਕੀ ਆਪਾਂ ਪਾਣੀ ਲਾ ਦੇਣਾ ਤੇ ਉਹ ਨਰਮ ਹੋ ਜਾਣੀ ਆ ਮਿੱਟੀ। ਅੱਜ ਪਟਾਈ ਲਾਉਣੀ ਆ ਜੀ ਆਪਾਂ ਭੱਠੇ ਵਾਲੇ ਖੇਤ ਦੀ, ਸਾਈਡਾਂ ਸੂਡਾਂ ਕੱਢ ਰਹੇ ਆ ਤੇ ਆਉਂਦੀ ਆ ਮਸ਼ੀਨ। ਆ ਦੇਖੋ, ਆਹ ਪਲਾਟ ਪੱਟਣਾ ਆਪਾਂ ਨੇ, ਖੂੰਜੇ ਖਾਂਜੇ ਕੱਢ ਰਹੇ ਨੇ ਤੇ ਇਹਦੀ ਲਾਉਣੀ ਆ ਪਟਾਈ। ਤੇ ਇਹੀ ਖੁਸ਼ਕ ਆ ਪਲਾਟ ਆਪਣਾ ਤੇ ਮੀਂਹ ਦਾ ਬਚਾਓ ਆ, ਤੁਹਾਨੂੰ ਪਤਾ ਹੀ ਆ। ਇੰਨੀਆਂ ਕੁ ਚਿੱਟੀਆਂ ਵੱਟਾਂ ਹੋ ਗਈਆਂ। ਅੱਜ ਯਾਰ ਕੱਲ੍ਹ ਚ ਨਿਬੇੜ ਦੇਣਗੇ 2 ਦਿਨ ਚ। ਬੰਦੇ ਬਹੁਤ ਨੇ, ਹਿੰਮਤੀ ਵੀ ਪੂਰੇ ਨੇ ਬੰਦੇ, ਜਾਂ ਲੱਗ ਜਾਂਦੇ ਨੇ ਫਿਰ ਖਿੱਚੀ ਤੁਰੇ ਜਾਂਦੇ ਨੇ ਕੰਮ ਨੂੰ। ਖੂੰਜੇ ਤਾਂ ਇਦਾਂ ਦਾ ਨਿਕਲ ਰਿਹਾ ਆਲੂ, ਬਾਕੀ ਦੇਖਦੇ ਆ, ਹੁਣ ਤੁਹਾਨੂੰ ਦਿਖਾਵਾਂਗੇ ਚਾਲ ਬਣੀ ਤੇ। ਲਓ ਜੀ ਮਿੱਤਰੋ, ਆਹ ਦੇਖੋ ਜਿਹੜਾ ਝੋਨੇ ਦੀ ਪਰਾਲੀ ਹੁੰਦੀ ਆ, 3-4 ਮਹੀਨੇ ਹੋ ਗਏ ਗਲੀ ਨਹੀਂ, ਉੱਕਣੇ ਪਈ ਆ। ਦੇਖੋ, ਆਹ ਸਾਰਾ ਫੂਸਾ ਝੋਨੇ ਦੀ ਪਰਾਲੀ ਆ, ਮਲਚਰ ਕਰਿਆ ਹੋਇਆ ਪਲਾਟ ਆ ਸਾਰਾ, ਇੱਕਣੇ ਪਿਆ ਵਿੱਚ। ਆਹ ਦੇ ਨਾਲੇ ਚਾਰ ਤੋਂ ਪੰਜ ਛੇ ਪਾਣੀ ਵੀ ਲੱਗੇ ਹੋਣਗੇ। ਤੇ ਪਲਾਟ ਲੱਗ ਗਿਆ ਲਵੇ ਅੱਜ, ਤਕਰੀਬਨ ਲੱਗਦਾ ਵੀ ਕੰਮ ਨਿਬੜ ਜੂਗਾ ਇਹਦਾ। 22 ਵੱਟਾਂ ਨੇ, ਦੇਖਦੇ ਆ ਚੁਗਦੇ ਨੇ ਕਿ ਨਹੀਂ। ਬੰਦੇ ਹੈਗੇ ਇਹ ਦੋ, ਚਾਰ, ਛੇ ਜਾਣੇ ਨੇ, ਕਹਿੰਦੇ ਚੁਗ ਦਾਂਗੇ, ਬਾਕੀ ਦੇਖਦੇ ਆ।